NIA staff ਆਇਆ ਸੀ, ਰਮਦਾਸ ਦੀ ਵੀ ਪੁਲਿਸ ਆਈ ਸੀ ਤੇ ਮੈਂ ਗੁਰਦੁਆਰਾ ਸਾਹਿਬ ਗਈ, ਮੈਂ ਘਰੇ ਆਈ ਤੇ ਫੋਟੋ ਕਲਿੱਕ ਕਰਨ ਲੱਗ ਪਏ ਘਰ ਦੀਆਂ। ਤੇ ਮੈਂ ਅੰਦਰ ਐਕਟਿਵਾ ਲਾਉਂਦੀ ਪਈ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ, "ਅੰਕਲ, ਫੋਟੋਆਂ ਕਿਉਂ ਕਲਿੱਕ ਕਰਦੇ?" ਗਾੜੀਓਂ ਮੇਰੇ ਨਾਲ ਬਹਿਸਣ ਡੈ ਪਏ, ਬੜਾ ਜ਼ਿਆਦਾ ਬਹਿਸੇ। ਫਿਰ ਮੈਂ ਵੀ ਬੋਲ ਪਈ ਕਿ ਤੁਸੀਂ ਕਿਉਂ ਇੱਦਾਂ ਬੋਲਦੇ ਪਏ ਮੇਰੇ ਗਾੜੀ? ਤੇ ਫਿਰ ਉਹਨਾਂ ਫਟਾਫਟ ਗੱਡੀ ਸਟਾਰਟ ਕੀਤੀ, ਫੋਟੋਆਂ ਖਿੱਚ ਕੇ ਲੈ ਗਏ ਤੇ ਚਲ ਗਏ। ਫਿਰ ਕੈਮਰੇ ਵਾਲੇ ਨੂੰ ਕਹਿੰਦੇ, ਉਹਨਾਂ ਨੂੰ ਵੀ ਚੁੱਕ।
ਕੀ ਨਾਮ ਹੈ?
ਕਿਰਨਦੀਪ ਕੌਰ।
ਕਿਰਨ, ਜਦੋਂ ਕੱਲ ਜਦੋਂ ਫੇਰ ਇੱਕ ਵਾਰੀ ਗ੍ਰਨੇਡ ਹਮਲਾ ਹੋਇਆ ਚੰਡੀਗੜ੍ਹ ਦੇ, ਹੈਪੀ ਦਾ ਨਾਂ ਇੱਕ ਵਾਰੀ ਫੇਰ ਜੁੜਿਆ, ਪੁਲਿਸ ਆਈ ਸੀ?
NIA staff ਆਇਆ ਸੀ, ਰਮਦਾਸ ਦੀ ਵੀ ਪੁਲਿਸ ਆਈ ਸੀ ਤੇ ਮੈਂ ਗੁਰਦੁਆਰਾ ਸਾਹਿਬ ਗਈ, ਮੈਂ ਘਰੇ ਆਈ ਤੇ ਫੋਟੋ ਕਲਿੱਕ ਕਰਨ ਲੱਗ ਪਏ ਘਰ ਦੀਆਂ। ਤੇ ਮੈਂ ਅੰਦਰ ਐਕਟਿਵਾ ਲਾਉਂਦੀ ਪਈ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ, "ਅੰਕਲ, ਫੋਟੋਆਂ ਕਿਉਂ ਕਲਿੱਕ ਕਰਦੇ?" ਗਾੜੀਓਂ ਮੇਰੇ ਨਾਲ ਬਹਿਸਣ ਡੈ ਪਏ, ਬੜਾ ਜ਼ਿਆਦਾ ਬਹਿਸੇ। ਫਿਰ ਮੈਂ ਵੀ ਬੋਲ ਪਈ ਕਿ ਤੁਸੀਂ ਕਿਉਂ ਇੱਦਾਂ ਬੋਲਦੇ ਪਏ ਮੇਰੇ ਗਾੜੀ? ਤੇ ਫਿਰ ਉਹਨਾਂ ਫਟਾਫਟ ਗੱਡੀ ਸਟਾਰਟ ਕੀਤੀ, ਫੋਟੋਆਂ ਖਿੱਚ ਕੇ ਲੈ ਗਏ ਤੇ ਚਲ ਗਏ।
ਰਿਸ਼ਤੇਦਾਰਾਂ ਨੂੰ ਤੰਗ ਪਰੇਸ਼ਾਨ ਕਰਦੇ ਆ?
ਰਿਸ਼ਤੇਦਾਰਾਂ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਨੇ। ਰਿਸ਼ਤੇਦਾਰਾਂ ਨੂੰ ਫਿਰ ਇੰਨੇ ਕਹਿੰਦੇ ਆ, 2000 ਦੇ ਦਿਓ, 5000 ਦੇ ਦਿਓ, ਜੇ ਤੁਸੀਂ ਸਾਨੂੰ ਨਾ ਦਿੱਤੇ, ਫੋਨ ਵੀ ਉਹਨਾਂ ਦੇ ਲੈ ਗਏ, ਜੇ ਤੁਸੀਂ ਸਾਨੂੰ ਪੈਸੇ ਨਾ ਦਿੱਤੇ, ਤੁਹਾਡੇ 'ਤੇ ਆਹ ਵਾਲਾ ਪਰਚਾ ਕਰ ਦਾਂਗੇ, ਤੁਹਾਡੇ ਅਕਾਊਂਟ ਸੀਲ ਕਰ ਦਾਂਗੇ, ਤੁਹਾਡਾ ਆਉਣਾ ਜਾਣਾ ਇਹੋ ਜਿਹਾ ਬੰਦ ਕਰ ਦਾਂਗੇ ਜੇ ਸਾਡੇ ਪੈਸੇ ਨਾ ਭਰੇ। ਫਿਰ ਰਿਸ਼ਤੇਦਾਰ ਤੰਗ ਹੋਏ, ਸਾਨੂੰ ਫੋਨ ਕਰ ਕਰਕੇ ਕਹਿਣਗੇ ਵੀ ਤੁਹਾਡੇ ਮੁੰਡੇ ਕਰਕੇ ਸਾਨੂੰ ਤੰਗ ਕਰਦੇ ਪਏ ਆ, ਸਾਡੇ ਕੋਲ ਪੈਸੇ ਮੰਗਦੇ, ਇੰਨੇ ਪੈਸੇ ਮੰਗਦੇ, ਓਨੇ ਮੰਗਦੇ ਆ। ਫੋਨ ਵੀ ਰਿਸ਼ਤੇਦਾਰਾਂ ਸਾਰਿਆਂ ਦੇ ਲੈ ਗਏ, ਕਿਸੇ ਰਿਸ਼ਤੇਦਾਰਾਂ ਦੇ ਤਾਂ ਪਾਸਪੋਰਟ ਵੀ ਖੜੇ ਆ, ਅਕਾਊਂਟਾਂ ਦੇ ਵੀ ਸਾਰਾ ਕੁਛ ਖੜਿਆ ਕਿ ਹੈਪੀ ਪੈਸੇ ਨਾ ਪਾ ਸਕੇ। ਸਾਡੇ ਅਕਾਊਂਟ ਸਾਰੇ ਫਰੀਜ਼ ਕੀਤੇ ਆ। ਤੇ ਅਸੀਂ ਨਾਨੇ ਦੀ ਵੀ ਜਿਹੜੀ ਵੀ ਜਿਹੜੇ ਨਾਨੇ ਕੋਲ ਪੈਸੇ ਲੈਣੇ, ਉਹੀ ਮਾਵਾਂ ਧੀਆਂ ਬਸ ਵਰਤਦੀਆਂ। ਇਹਨਾਂ ਫਰੀਜ਼ ਕਰ ਦਿੱਤੇ, ਕੋਈ ਪੈਸਾ ਨਾ ਆਉਂਦਾ ਨਾ ਜਾਂਦਾ।
ਪਰੇਸ਼ਾਨੀ, ਦਿੱਕਤ ਕਿੰਨੀ ਕੁ ਹੁੰਦੀ ਹੈ ਹੈਪੀ ਦਾ ਨਾਂ ਜਦੋਂ ਜੁੜਦਾ ਮੁਕੱਦਮੇ ਦੇ ਵਿੱਚ?
ਬਹੁਤ ਜ਼ਿਆਦਾ ਹੁੰਦੀ ਹੈ। ਇੱਥੇ ਪੁਲਿਸ ਆ ਜਾਂਦੀ ਆ, ਅੰਦਰਾਂ 'ਚ ਵੜਨ ਤੱਕ ਜਾਂਦੇ ਨੇ, ਫਿਰ ਬਾਰੀਆਂ ਫੋਲਣ ਡਹਿ ਪੈਂਦੇ ਨੇ ਬਿਨਾਂ ਪਰਮਿਸ਼ਨ ਤੋਂ, ਨਾ ਲੇਡੀ ਕਾਂਸਟੇਬਲ ਨਾਲ ਹੁੰਦੀ ਆ, ਬਸ ਆਪ ਹੁੰਦੇ ਆ ਸਾਰੇ ਤੇ ਬਾਰੀਆਂ ਫੋਲਣ ਤੱਕ, ਪੂਰਾ ਬਾਰੀਆਂ ਫੋਲਦੇ ਨੇ। ਜਿੱਥੇ ਫਿਰ ਮੇਰੀ ਫਾਈਲ ਵਗੈਰਾ ਲੱਗੀ ਸੀ ਜਲੰਧਰ, ਉਹਨਾਂ ਕੋਲ ਗਏ, ਉਹਨਾਂ ਫਿਰ ਮੈਨੂੰ ਦੱਸਿਆ ਕਿ ਕਿਰਨ, ਤੇਰੀ ਅਸੀਂ ਫਾਈਲ ਲਾਈ, ਇੱਦਾਂ ਕੀਤਾ ਸੀ, ਸਾਡੇ ਕੋਲ ਲੱਖ ਲੱਖ ਰੁਪਈਆ ਮੰਗਿਆ ਵਾ ਵੀ ਸਾਨੂੰ ਪੈਸੇ ਦਿਓ, ਨਹੀਂ ਤੇ ਤੁਹਾਡੇ 'ਤੇ ਵੀ ਅਸੀਂ ਕਾਰਵਾਈਆਂ ਕਰਾਂਗੇ ਜੇ ਪੈਸੇ ਨਾ ਭਰੇ। ਕਹਿੰਦੇ ਫਿਰ ਅਸੀਂ ਪੈਸੇ ਭਰੇ ਤੇ ਫਿਰ ਸਾਡਾ ਖਹਿੜਾ ਛੱਡਿਆ। ਪੁਲਿਸ ਨੇ ਪੈਸਾ ਸਾਡੇ ਕੋਲ ਬਹੁਤ ਜ਼ਿਆਦਾ ਲਿਆ।
ਮਤਲਬ ਕੁੱਲ ਮਿਲਾ ਕੇ ਕਾਫੀ ਪਰੇਸ਼ਾਨੀ ਜਿਹੜੀ ਹੈ ਉਹ
ਬੜੀ ਜ਼ਿਆਦਾ ਪਰੇਸ਼ਾਨੀ ਹੈ। ਸਾਡੇ ਕੋਲ ਪੈਸਾ ਤਾਂ ਨਹੀਂ ਮੰਗਦੇ ਕਿ ਇਹ ਦੱਸ ਨਾ ਦੇਣ, ਨਾਲੇ ਸਾਡੇ ਕੋਲ ਪੈਸੇ ਹੈ ਨਹੀਂ, ਸਾਡੇ ਕੋਲ ਤੇ ਇਸ ਲਈ ਨਹੀਂ ਮੰਗਦੇ ਹੋਣੇ। ਕਰਮਪਾਲ ਜਿਹੜਾ ਹੈ, ਉਹਨੇ ਪਹਿਲਾਂ ਤੇ ਮੈਨੂੰ ਏਅਰਪੋਰਟ ਤੋਂ ਫੜਿਆ ਸੀ। ਕਰਮਪਾਲ SHO Ramdas 'ਚ ਰਿਹਾ ਵਾ।
ਕਰਮਪਾਲ ਕੌਣ ਹੈ? ਅੱਛਾ।
ਇਹ ਏਅਰਪੋਰਟ ਤੋਂ ਫੜਿਆ, ਪਾਸਪੋਰਟ ਵੀ ਉਹਦੇ ਕੋਲ ਆ, ਮਦਰ ਦਾ ਪਾਸਪੋਰਟ ਵੀ ਉਹਦੇ ਕੋਲ ਆ। ਮਦਰ ਨੂੰ ਵੀ ਕਹਿੰਦੇ ਸੀ ਜੇ ਤੂੰ ਆਪਣਾ ਪਾਸਪੋਰਟ ਨਾ ਦਿੱਤਾ, ਅਸੀਂ ਤੇਰੀ ਕੁੜੀ ਨੂੰ ਨਹੀਂ ਛੱਡਣਾ। ਫਿਰ ਮਦਰ ਨੇ ਵੀ ਉੱਥੇ ਪਾਸਪੋਰਟ ਦਿੱਤਾ, ਫਿਰ ਮੈਨੂੰ ਇਹਨਾਂ ਛੱਡਿਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਭਿੰਦਰ ਕੌਰ।
ਤੇ ਹੈਪੀ ਤੇ ਇੱਕ ਵਾਰ ਫਿਰ ਇਲਜ਼ਾਮ ਲੱਗਾ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਗ੍ਰਨੇਡ ਹਮਲਾ ਹੋਇਆ, ਹੈਪੀ ਪਾਸ਼ੀਆ ਵੱਲੋਂ ਜਿਹੜਾ ਕਰਵਾਇਆ ਗਿਆ, ਉਹੀ ਇਸ ਹਮਲੇ ਦਾ ਮਾਸਟਰਮਾਈਂਡ ਹੈ।
ਇਹ ਸਾਨੂੰ ਨਹੀਂ ਜੇ ਕੋਈ ਵੀ ਪਤਾ, ਐਵੇਂ ਕਹੀਏ। ਕੋਈ ਪਤਾ ਨਹੀਂ।
ਜਦੋਂ ਪੰਜਾਬ ਦੇ ਵਿੱਚ
ਪਰ ਰਿਸ਼ਤੇਦਾਰ ਨੂੰ ਸਾਡੇ ਨੂੰ ਬਹੁਤ ਤੰਗ ਕਰ ਰਹੀ ਹੈ ਪੁਲਿਸ ਇਸ ਟਾਈਮ ਤੇ। ਪੈਸੇ ਵੀ ਲੈਂਦੇ ਨੇ। ਸਾਡੇ ਪਿੰਡ ਵਾਲਿਆਂ ਕੋਲ ਵੀ ਇਦਾਂ ਹੀ ਕਰਦੇ ਆ ਤੇ ਰਿਸ਼ਤੇਦਾਰਾਂ ਕੋਲ ਵੀ ਇਦਾਂ ਹੀ ਕਰਦੇ।
ਅੱਛਾ, ਜਿਹੜੀ ਪੁਲਿਸ ਆਉਂਦੀ ਹੈ ਉਹ ਪਿੰਡ ਵਾਲਿਆਂ ਕੋਲ ਪੈਸੇ ਲੈ ਕੇ ਜਾਂਦੀ ਤੇ ਰਿਸ਼ਤੇਦਾਰਾਂ ਕੋਲੋਂ ਵੀ?
ਸਾਡੇ ਪਿੰਡ ਵਾਲਿਆਂ ਕੋਲ ਨਹੀਂ ਲਏ, ਰਿਸ਼ਤੇਦਾਰਾਂ ਕੋਲ ਲਏ ਆ।
ਕਿਉਂ, ਪੈਸੇ ਕਿਉਂ ਮੰਗਦੇ ਹੋ ਉਹਨਾਂ ਕੋਲੋਂ?
ਕਹਿੰਦੇ ਅਸੀਂ ਪਰਚਾ ਤੁਹਾਡੇ ਤੇ ਫਲਾਣ ਕਰ ਦੇਣਾ, ਢੀਂਗ ਕਰ ਦੇਣਾ, ਤੁਹਾਡੇ ਖਾਤਿਆਂ ਨੂੰ ਐਂ ਕਰ ਦੇਣਾ।
ਜੇ ਪੈਸੇ ਨਾ ਭਰੇ।
ਕਿੰਨਾ ਚਿਰ ਹੋ ਗਿਆ ਹੈਪੀ ਨੂੰ ਅਮਰੀਕਾ ਗਏ ਹੋਏ?
ਉਹਨੂੰ ਹੋ ਗਏ 3 ਕੁ ਸਾਲ ਹੋ ਗਏ ਅਮਰੀਕਾ ਗਏ।
ਅੱਛਾ। ਤਾਂ ਜਿਵੇਂ ਹੁਣ ਗ੍ਰਨੇਡ ਹਮਲਾ ਹੋਇਆ, ਇੱਕ ਵਾਰ ਫਿਰ ਉਹਦਾ ਨਾਮ ਜੁੜਿਆ। ਇੱਥੋਂ ਦੇ ਰਹਿਣ ਵਾਲਾ ਇੱਕ ਨੌਜਵਾਨ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਰੋਹਨ ਮਸੀਹ।
ਹਾਂਜੀ।
ਉਹਨੇ ਵੀ ਦੱਸਿਆ ਕਿ ਹੈਪੀ ਦੇ ਕਹਿਣ ਦੇ ਉੱਤੇ ਉਸ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਇਹ ਗੱਲ ਦਾ ਸਾਨੂੰ ਨਹੀਂ ਜੇ ਪਤਾ, ਐਵੇਂ ਕਹੀਏ। ਨਾ ਨਾ, ਉਦਣ ਦੀ ਹੈਪੀ ਨਾਲ ਗੱਲ ਹੀ ਹੋਈ ਸਾਡੀ।
ਪਹਿਲਾਂ ਇੰਗਲੈਂਡ ਰਿਹਾ, ਦੁਬਈ ਵੀ ਰਿਹਾ, ਉਦੋਂ ਕੋਈ ਕੇਸ ਹੈ ਸੀ ਹੈਪੀ ਦਾ?
ਨਾ, ਕੋਈ ਨਹੀਂ।
ਕਦੀ ਪੁਲਿਸ ਆਈ ਸੀ ਘਰੇ?
ਨਾ, ਕੋਈ ਕੇਸ ਨਹੀਂ। ਨਾ, ਘਰੇ ਰਿਹਾ।
ਕਿਹੜੀ ਗੱਲ ਕਰਕੇ ਜਿਹੜਾ ਹੈਪੀ ਦਾ ਨਾਂ ਪਹਿਲੀ ਵਾਰੀ ਆਇਆ, ਪਹਿਲੀ ਵਾਰੀ ਪੁਲਿਸ ਆਈ?
ਪਹਿਲੀ ਵਾਰੀ ਕਹਿੰਦੇ ਅਸੀਂ 15 ਅਗਸਤ ਕਰਕੇ ਆਏ ਆ ਪੁਲਿਸ। ਜਦੋਂ ਕੈਮਰੇ ਖੜੇ ਲਾ ਕੇ, ਉਦੋਂ ਕਹਿੰਦੇ ਆਪਾਂ 15 ਅਗਸਤ ਕਰਕੇ ਆਏ ਹਾਂ। ਸਾਡੇ ਕੋਲ ਆਈਆਂ ਨੇ ਚਾਰ ਪੰਜ ਗੱਡੀਆਂ। ਫਿਰ ਚਾਰ ਪੰਜ ਹੀ ਮੇਰੇ ਸਹੁਰੇ ਗਈਆਂ ਇਦਾਂ ਹੀ ਗੱਡੀਆਂ ਉਹਦੇ ਪਿੰਡ। ਤੇ ਇਦਾਂ ਕਰਕੇ ਤੇ ਉੱਥੇ ਵੀ 3-4 ਘੰਟੇ ਰਹੇ। ਸਾਰਿਆਂ ਦੇ ਨਾਂ ਪੁੱਛੇ, ਮੇਰੇ ਪਤਿਓਰਿਆਂ ਦੇ ਵੀ, ਸਾਰਿਆਂ ਦੇ। ਉਹਨਾਂ ਨੂੰ ਵੀ ਖੜਦੇ ਫੜ ਫੜ ਕੇ, ਉਹਨਾਂ ਦਾ ਕੀ ਕਸੂਰ ਆ?
ਹੁਣ ਜਿਹੜਾ ਇਹ ਚੰਡੀਗੜ੍ਹ ਜਿਹੜਾ ਗ੍ਰਨੇਡ ਹਮਲਾ, ਉਸ ਤੋਂ ਬਾਅਦ ਪੁਲਿਸ ਆਈ ਘਰੇ ਇੱਥੇ?
ਹਾਂ, ਆਈ, ਪਰਸੋਂ ਆਈ।
ਸਟਾਫ ਆਇਆ ਪੁਲਿਸ।
ਸਟਾਫ ਆਇਆ।
ਅੱਛਾ।
ਆਈ ਪੁਲਿਸ।
ਤੇ ਕੀ ਪੁੱਛਗਿੱਛ ਕੀਤੀ ਤੁਹਾਡੇ ਕੋਲ, ਕੀ ਗੱਲਬਾਤ?
ਮੈਂ ਤਾਂ ਘਰ ਨਹੀਂ, ਇਹੋ ਬੇਟੀ ਇਕੱਲੀ ਘਰ ਹੀ।